ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੀ YouTube family, ਕਿਵੇਂ ਆ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਹਾਂਜੀ, ਜੋ ਵੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਏ ਆ ਜੀ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਜੀ ਸੋਹਣੇ ਸੋਹਣੇ ਕਰ ਦਿਓ ਕਮੈਂਟ। ਹਾਂਜੀ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ ਤੇ ਵੀਡੀਓ ਪੂਰੀ ਦੇਖਿਓ। ਐਂਡ ਦੇ ਵਿੱਚ ਚਤਰੋ ਨੇ ਆਪਣੀ ਮਾਸੀ ਨੂੰ ਏਦਾਂ ਦੀ ਗੱਲ ਕਹੀ ਜਿਹੜੀ ਸੁਣ ਕੇ ਅਸੀਂ ਵੀ ਦੰਗ ਰਹਿ ਗਏ, ਸਾਨੂੰ ਵੀ ਸ਼ਰਮ ਆਉਣ ਲੱਗ ਗਈ। ਠੀਕ ਆ, ਤੇ ਵੀਡੀਓ ਸਕਿਪ ਨਾ ਕਰੋ, ਪੂਰੀ ਦੇਖਿਓ, ਤੁਹਾਨੂੰ ਇਹਦੀ ਅਸਲੀ ਸੱਚਾਈ ਦਿਖਾਵਾਂਗੇ ਜਾਸਮੀਨ ਦੀ ਬੇਸ਼ਰਮ ਜਿਹੀ ਦੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ ਹਾਲ ਚਾਲ ਜਨਾਬ? ਠੀਕ ਠਾਕ? ਹੋਰ ਸੁਣਾਓ, ਫੈਮਿਲੀ ਕਿੱਦਾਂ, ਵਧੀਆ ਸਾਰੇ? ਹੁਣ ਚਲੋ ਆਪਾਂ ਅੱਜ ਤੁਹਾਨੂੰ ਖੇਤੋਂ ਖੇਤੀ ਮਾਲਾ ਲੈ ਕੇ ਜਾਣਾ ਹੈ। ਮਾਲਾ ਚੱਲਦੇ ਆ ਹੁਣ, ਮਾਲਾ ਤੁਹਾਨੂੰ ਦਿਖਾੜਦੇ ਜਾ ਕੇ ਉੱਥੇ ਕਿਹੜੇ ਕਿਹੜੇ ਕਾਰਨਾਮੇ ਕਰ ਰਹੇ ਆ।
ਤੇ your father name Sardar Bikram Singh ਕਹਿਣਾ। ਉਹਨੇ ਫਿਰ ਦੇਖਿਆ ਕਿੱਧਰ ਨੂੰ ਜਾਈ ਜਾਂਦੀ ਹੈ।
ਪੁੱਠੇ।
ਉਰੇ ਆ ਕੇ ਦੱਸ, ਉਰੇ ਆ ਕੇ ਦੱਸ, ਮੈਨੂੰ ਨਹੀਂ ਲੱਗਦਾ ਤੈਨੂੰ ਯਾਦ ਆ। What your father name? ਫੇਰ ਕਹਿ ਸਰਦਾਰ ਬਿਕਰਮ ਸਿੰਘ। What your name?
What
ਦੋ ਪਾਸੇ ਨੂੰ ਭੁੱਲ ਜਾਂਦੀ ਹੈ, ਆਪਣਾ ਨਾਮ ਵੀ ਬਿਕਰਮ ਸਿੰਘ ਹੈ। ਜਿਹੜਾ ਹੁੰਦਾ ਵਟ ਯੂਅਰ ਨੇਮ, ਉਹ ਹੁੰਦਾ ਸ਼ੁਭਰੀਤ ਕੌਰ। ਜਿਹੜਾ ਵਟ your father ਨੇਮ ਹੁੰਦਾ, ਉਹ ਹੁੰਦਾ ਸਰਦਾਰ ਬਿਕਰਮ ਸਿੰਘ। ਠੀਕ ਹੈ ਨਾ? ਕਿਵੇਂ? What your name? Bikram Singh ਪਰੇ ਖੜ ਗਈ ਗੱਲ।
ਸਭ ਵਿਗੜ।
ਅੱਜ ਜਿੱਦਾਂ ਹੁਣ ਮਤਲਬ ਪਹਿਲਾਂ ਆਪਣਾ ਦੇਸ਼ ਆਜ਼ਾਦ ਹੋਇਆ, ਠੀਕ ਆ, ਤੇ ਅੰਗਰੇਜ਼ ਇੱਕ ਤਾਂ ਅੰਗਰੇਜ਼ੀ ਛੱਡ ਕੇ ਚਲੇ ਗਏ ਇੱਥੇ, ਇੱਕ ਚਾਹ ਪੱਤੀ ਛੱਡ ਕੇ ਚਲੇ ਗਏ ਆ। ਦੋਨਾਂ ਦਾ ਆਪਾਂ ਨੂੰ ਬੈਨ ਲੱਗ ਗਿਆ ਨਾ, ਚਾਹ ਪੱਤੀ ਤੋਂ ਬਿਨਾਂ ਪੰਜਾਬੀ ਰਹਿ ਸਕਦਾ। ਹੁਣ ਪੰਜਾਬੀ ਜਿੱਦਾਂ ਮਤਲਬ ਅੰਗਰੇਜ਼ੀ ਪਈ, ਅੰਗਰੇਜ਼ੀ ਪੰਜਾਬੀਆਂ ਦੇ ਵਿੱਚ ਵੜਿਆ ਹੀ ਰਹਿੰਦਾ ਹਰ ਇੱਕ ਘਰ ਦੇ ਵਿੱਚ ਤਕਰੀਬਨ।
ਸਹੀ ਗੱਲ। ਹਮ।
ਹੁਣ ਇਹ ਜਿਹੜਾ ਛੋਟਾ ਚਤਰਾ ਆ, ਉਹਦਾ ਇੰਨਾ ਕੁ ਬੱਚਾ ਛੋਟਾ ਜਿਹਾ, ਉਹਨੂੰ ਕਹੀ ਜਾਂਦਾ ਆ ਇਹ ਅੰਗਰੇਜ਼ੀ ਦੇ ਵਿੱਚ "My father is name".
ਹੂੰ।
ਵੀ ਜੇ ਤੈਨੂੰ ਕੋਈ ਪੁੱਛੇ, ਤੂੰ ਕਹਿਣਾ ਵੀ ਤੇਰਾ ਡੈਡੀ ਦਾ ਨਾਂ ਕੀ? My father is name Vikram Singh.
ਉੱਤਰ ਦੀ ਨੂੰ, ਅੱਛਾ।
ਹਾਂ, ਤੇ ਤੁਸੀਂ ਇਹ ਦੱਸੋ, my father is name Vikram ਤਾਂ ਮੰਨ ਲਿਆ ਠੀਕ ਆ ਤੇਰਾ ਨਾਂ, ਜਿਹੜਾ ਤੂੰ ਸਿੰਘ ਨਾਂ ਲਾਣਾ ਨਾ, ਉਹ ਗਲਤ ਲਾਣਾ ਹੈ, ਠੀਕ ਆ। ਜਿਹੜੇ ਸਿੰਘ ਆ ਬਾਈ, ਉਹਨਾਂ ਦੇ ਬਹੁਤ ਵੱਡੇ ਰੁਤਬੇ ਆ।
ਬਿਲਕੁਲ ਜੀ।
ਠੀਕ ਆ।
ਹੂੰ।
ਤੇ ਸਿੰਘ ਹੁਣ ਤੁਹਾਡੇ ਵਾਲੇ ਕੰਮ ਤਾਂ ਕਰਦੇ ਨਹੀਂਗੇ।
ਹੂੰ।
ਸਾਰੀ ਦਿਹਾੜੀ ਕੋਠੇ ਪਰ ਚੜ੍ਹ ਕੇ ਛੱਤ ਦੇ ਕੱਲੇ ਕਦੇ ਚੁੱਲ੍ਹਾ ਭਖਾ ਲਿਆ, ਠੀਕ ਆ, ਤੇ ਕਦੇ ਗੈਸ ਮੰਗਾ ਲਿਆ, ਕਦੇ ਦਾਲ ਬਣਾਉਣ ਲੱਗੇ, ਸਬਜ਼ੀ ਬਣਾਉਣ ਲੱਗੇ, ਕਦੇ ਕਚੌਰੀਆਂ ਕੱਢਣ ਲੱਗੇ।
ਹੂੰ। ਹੂੰ।
ਆਹ ਸਾਡੇ ਕੰਮ ਹੈ, ਕਦੇ ਕੱਪੜੇ ਧੋਣ ਲੱਗ ਗਏ। ਤਾਂ ਕਰਕੇ ਸਿੰਘਾਂ ਵਾਲੇ ਕੰਮ ਕਰੋ ਜੇ ਨਾਂ ਦੇ ਮਗਰ ਸਿੰਘ ਲਾਣਾ ਆ, ਠੀਕ ਆ।
ਹੂੰ।
ਹੁਣ ਸੰਤ ਜਰਨੈਲ ਸਿੰਘ ਸੀਗੇ, ਉਹਨਾਂ ਨੇ ਸੈਂਟਰ ਗਵਰਨਮੈਂਟ ਨਾਲ ਮੱਥਾ ਲਾਇਆ, ਠੀਕ ਆ। ਤੇ ਜੋ ਜਲਿਆਂਵਾਲੇ ਬਾਗ ਅੰਮ੍ਰਿਤਸਰ ਵਿੱਚ ਆ ਹੋਇਆ ਸੀਗਾ, ਕਤਲੇਆਮ ਹੋਇਆ ਸੀਗਾ, ਖੂਬ ਜਿੱਦਾਂ ਮਤਲਬ ਭਾਰਤੀ ਸੀਗੇ ਮਾਰ ਮਾਰ ਕੇ ਆਪਣੇ ਪੰਜਾਬੀਆਂ ਦੇ।
ਹੂੰ। ਠੀਕ ਹੈ ਜੀ। ਹਾਂ। ਹਾਂਜੀ।
ਤੇ ਉਹ ਡਰੇ ਨਹੀਂ ਸੀਗੇ ਫਿਰ ਵੀ ਜਿੱਦਾਂ ਮਤਲਬ।
ਸਿੰਘ ਥੋੜੀ ਕਿਸੇ ਤੋਂ ਡਰਦੇ ਆ।
ਹਾਂ, ਸਿੰਘ ਕਿਸ ਤੋਂ ਡਰਦੇ ਨਹੀਂ, ਠੀਕ ਆ।
ਸਹੀ ਗੱਲ ਆ, ਹਾਂਜੀ।
ਸਿੰਘ ਨਾ ਏਦਾਂ ਦਾ ਆ।
ਹਾਂ।
ਤੇ ਉਦੋਂ ਬਾਅਦ ਚ ਤੁਸੀਂ ਹਰੀ ਸਿੰਘ ਨਲੂਆ, ਠੀਕ ਆ, ਜਿਹਨੇ ਮੁਸਲਮਾਨਾਂ ਦੇ ਸਲਵਾਰਾਂ ਪਵਾਈਆਂ ਅੱਜ ਤੱਕ ਨਹੀਂ ਖੁੱਲੀਆਂ ਹਜੇ ਵੀ।
ਹੂੰ।
ਕਹਿੰਦੇ ਜਦੋਂ ਨਾ ਪਾਕਿਸਤਾਨ ਦੇ ਵਿੱਚ ਕੋਈ ਬੱਚਾ ਰੋਂਦਾ ਆ, ਉਹਨਾਂ ਦੀ ਮਾਂ ਪਤਾ ਕਹਿੰਦੀ ਆ, ਚੁੱਪ ਕਰ ਜਾ, ਹਰੀ ਸਿੰਘ ਨਲੂਆ ਆ ਜਾਊਗਾ।
ਜਾਣੀ ਇੰਨਾ ਦਬਦਬਾ ਤੇ ਇੰਨਾ ਡਰ ਵਾ।
ਇੰਨਾ ਦਬਦਬਾ ਸਿੰਘਾਂ ਦਾ, ਠੀਕ ਹੈ। ਸਿੰਘਾਂ ਵਾਲੇ ਕੋਈ ਕੰਮ ਕਰੋ ਤੁਸੀਂ ਯਾਰ, ਖੇਤੀਬਾੜੀ ਕਰੋ, ਕੋਈ ਹਲ ਵਾਹੋ, ਜਿੱਦਾਂ ਲੋਕੀ ਖੇਤਾਂ ਵਿੱਚ ਜੱਟ ਵਾਹੁੰਦੇ ਸੀ, ਕਹੀਆਂ ਮੋਢਿਆਂ ਤੇ ਰੱਖ ਕੇ ਨੱਕੇ ਮੋੜੋ, ਹੈਂ, ਝੋਨਿਆਂ ਦੇ ਵਿੱਚ ਟਰੈਕਟਰ ਕੱਦੂ ਕਰੋ, ਉਹ ਸਿੰਘਾਂ ਦੇ ਕੰਮ ਆ, ਠੀਕ ਆ। ਸਰਦਾਰਾਂ ਦੇ ਕੰਮ, ਜੱਟਾਂ ਦੇ ਕੰਮ ਉਹ ਆ। ਸਿੰਘ ਤਾਂ ਜਿਹੜੇ ਆ ਉਹ ਖੰਡਿਆਂ ਤੇ ਤਲਵਾਰਾਂ ਤੋਂ ਬਿਨਾਂ ਗੱਲਾਂ ਹੀ ਨਹੀਂ ਕਰਦੇ, ਤੁਸੀਂ ਕੜਛੀਆਂ ਤੋਂ ਬਿਨਾਂ ਹੀ ਗੱਲਾਂ ਕਰਦੇ, ਠੀਕ ਆ।
ਸਹੀ ਗੱਲ। ਇਹਨਾਂ ਦਾ ਤਾਂ ਜੀ ਕੈਮਰਾ ਉੱਥੇ ਹੀ ਖੋਲਦਾ ਜਿੱਥੇ ਜਨਾਨੀ ਹੋਵੇ। ਹੁਣ ਉਹਦੇ ਸਹੁਰੇ ਚੱਲ ਜਾਂਦੇ ਆ ਜਾਸਮੀਨ ਦੇ, ਤੂੰ ਕੋੜਮਾ ਦੇ ਵਿੱਚ ਬੈਠ, ਇੱਕ ਵਾਰ ਸਤਿ ਸ੍ਰੀ ਅਕਾਲ ਬੁਲਾਤੀ ਠੀਕ ਆ, ਤੂੰ ਆਪਣੇ ਕੋੜਮ ਦੇ ਕੋਲ ਬੈਠ। ਨਹੀਂ, ਕੋੜਮ ਬਾਹਰ ਇੱਕ ਸਾਈਡ ਤੇ ਖੁੰਝੇ ਬਿਠਾਇਆ ਹੁੰਦਾ ਜਾਸਮੀਨ ਦਾ ਸਹੁਰਾ, ਆਪ ਜਿੱਥੇ ਬੁੜੀਆਂ ਬੈਠੀਆਂ ਹੋਣਗੀਆਂ ਨਾ ਕਮਰੇ ਦੇ ਵਿੱਚ, ਉੱਥੇ ਕੈਮਰਾ ਲੈ ਕੇ ਬੜੇ ਹੁੰਦੇ ਆ।
ਉੱਥੇ ਜਾ ਕੇ ਵੜਦੇ, ਉੱਥੇ ਜਾ ਕੇ ਵੜਦੇ ਆ। ਹਾਂ, ਹੁਣ ਫਿਰ ਤੁਸੀਂ ਆਪ ਸੋਚੋ ਕਿਹੜੀ ਇਹਨਾਂ ਵਿੱਚ ਸਿੰਘਾਂ ਵਾਲੀ ਗੱਲ ਹੈ, ਕਿਹੜੀ ਸਰਦਾਰਾਂ ਵਾਲੀ ਗੱਲ ਹੈ ਇਹਨਾਂ ਵਿੱਚ, ਹੈਂ। ਜਦੋਂ ਮਰਜ਼ੀ ਦੇਖ ਲਓ ਤੁਸੀਂ, ਕਦੇ ਜਨਾਨੀਆਂ ਤੁਹਾਡੀਆਂ ਬੈਠੀਆਂ ਹੁੰਦੀਆਂ ਆ, ਉਹ ਵੀਡੀਓ ਬਣਾਉਂਦੀਆਂ ਹੁੰਦੀਆਂ, ਤੁਸੀਂ ਮਸ਼ੀਨ ਦੇ ਵਿੱਚ ਕੱਪੜੇ ਪਾਉਂਦੇ ਹੁੰਦੇ ਧੋਣ ਨੂੰ, ਠੀਕ ਆ। ਜਾ ਕੇ ਤੁਸੀਂ ਸਬਜ਼ੀ ਪਿਆਜ਼ ਕੱਟਣ ਲੱਗੇ ਹੁੰਦੇ ਆ, ਕੜਛੀਆਂ ਫੇਰਨ ਲੱਗੇ ਹੁੰਦੇ ਆ। ਨਾ ਤੂੰ ਉਹਦੇ ਮੁੰਡੇ ਕਰਨ ਕਿਆ ਬਿਕਰਮ ਸਿੰਘ,
ਹੂੰ।
ਭਰਾਵਾ ਸਿੰਘ ਹਟਾ ਦੇ ਨਾਲੋਂ ਕੱਲਾ ਬਿਕਰਮ ਵਿੱਕੀ ਰੱਖ, ਉਹ ਵਧੀਆ ਲੱਗਣਾ ਹੈ।
ਹਾਂਜੀ।
ਐਵੇਂ ਨਾ ਦਾ ਸਿੰਘਾਂ ਦਾ ਨਾਂ ਖਰਾਬ ਕਰੀ ਆ। ਸਿੰਘਾਂ ਰੁਤਬੇ ਦਾ ਬਹੁਤ ਕੱਦ ਜਿਹੜੇ ਆ ਨਾ ਬਈ, ਅਸਮਾਨ ਨੂੰ ਛੂੰਹਦੇ ਆ।
ਸਹੀ ਗੱਲ।
ਅੱਛਾ,
ਬੇਬੇ ਮਿਰਚਾਂ ਸੋਹਣੀਆਂ ਲੱਗੀਆਂ ਹੋਈਆਂ। ਬੇਬੇ ਮੂਹਰੇ ਘੇਰ ਲਈ ਇਹਨਾਂ ਨੇ। ਮਿਰਚਾਂ ਹੀ ਗਿਰਾ ਦਿੰਦਾ ਪਹਿਲਾਂ, ਮਿਰਚਾਂ ਦੇਖਣੇ ਕੀ ਬਾਤ ਹੋਗੀ। ਲਓ ਜੀ, ਚਾਹੀਦੀਆਂ ਮਿਰਚਾਂ, ਪਾਲਕ ਵੀ ਹੈਗੀ ਆ। ਆ ਕਿਆ ਕਿਹੜੀ ਬੂਟੀ ਆ ਭਲਾ? ਹਾਂ, ਕਿਆ ਹੋਇਆ? ਪੁਦੀਨਾ ਆ, ਪੁਦੀਨਾ ਕਿਆ ਹੋਇਆ ਨਾ ਪੁਦੀਨਾ? ਉਹ ਪੁਦੀਨੇ ਪਰ ਇਹ ਫੁੱਲ ਤਾਂ ਹੁੰਦੇ ਨਹੀਂ ਮਾਤਾ ਕਦੇ।
ਇਹ ਤਾਂ ਹੋ ਗਈ ਇਹਦੀ ਗੱਲ ਚਤਰੇ ਦੀ।
ਹਾਂਜੀ, ਛੋਟੇ।
ਹੁਣ ਹਾਂ, ਹੁਣ ਵੱਡਾ ਨੇਤਰ ਉਹ ਕਿਤੇ ਸਾਲਾ ਬਣੀ ਬਿਮਾਰ, ਸਾਲੇ ਹਾਰ ਸਾਲਾ ਬਣੀ ਬਿਮਾਰ ਹੈ, ਉਹਦਾ ਢਿੱਲਾ ਕੋਈ ਹੋਣਾ ਉੱਥੇ ਸਹੁਰਿਆਂ ਨੂੰ, ਉਹ ਸਹੁਰਿਆਂ ਨੂੰ ਗਿਆ ਆ।
ਠੀਕ ਆ ਜੀ। ਅੱਛਾ।
ਉੱਥੇ ਜਾ ਕੇ ਖਬਰ ਖੂਬਰ ਲਈ, ਬੈਠਿਆ ਬੁੱਠਿਆ, ਠੀਕ ਆ।
ਹੂੰ ਹੂੰ।
ਜਾਂ ਤੁਰਨ ਲੱਗਾ, ਘਰ ਵਾਲੀ ਕਹਿੰਦੀ ਜੀ ਮਿਰਚਾਂ ਲੱਗੀਆਂ ਆ।
ਉਹ ਲੈ ਤਾਂ ਅੱਛਾ।
ਹਰੀ ਨਿਗਾਹ ਦੇ ਕਿੱਥੇ ਬਈ ਮਿਰਚਾਂ ਲੱਗੀਆਂ, ਉਹ ਤੂੰ ਮਿਰਚਾਂ ਲੱਗੀਆਂ। ਉਹ ਦੂਆ ਕਹਿੰਦਾ ਪਾਲਕ ਵੀ ਲੱਗੀ ਆ। ਉਹ ਆ ਕੇ ਆਇਆ, ਕਹਿੰਦਾ ਇਹ ਤਾਂ ਮੈਨੂੰ ਪੂਤਨਾ ਲੱਗਦਾ।
ਹੂੰ।
ਉਹ ਯਾਰ ਪੁਦੀਨਾ ਇਹ ਫੁੱਲਾਂ ਵਾਲਾ ਆ। ਉਹ ਕਹਿੰਦਾ ਹਾਂ ਹਾਂ ਪੁਦੀਨਾ ਆ।
ਹੋਰ
ਕਹਿੰਦਾ ਤੁਸੀਂ ਗਏ, ਤੁਸੀਂ ਅਗਲੇ ਦੀ ਖਬਰ ਲੈਣਾ, ਪੈਸਾ ਟਕਾ ਤੁਸੀਂ ਕੋਈ ਦਿੱਤਾ ਨਹੀਂ, ਠੀਕ ਆ, ਮਦਦ ਤੁਸੀਂ ਕੀਤੀ ਨਹੀਂ ਵਿਚਾਰੀ ਦੀ।
ਖਬਰ ਲੈਣ, ਬਿਲਕੁਲ। ਮਦਦ ਕੋਈ ਕੀਤੀ ਵਾਰੀ। ਹਾਂਜੀ।
ਤੁਸੀਂ ਆਉਣ ਲੱਗੇ ਜਿਹੜੇ ਕਿਲੋ ਖੰਡ ਮਿਰਚਾਂ ਲੱਗੇ, ਤੁਸੀਂ ਉਹ ਵੀ ਤੋੜ ਕੇ ਲੈ ਕੇ ਅਗਲੇ ਚੱਲੇ।
ਉਹ ਵੀ ਤੌਰ ਕੇ, ਹਾਂ।
ਕੋਈ ਸੰਗ ਸੁੰਗ ਹੈਗੀ ਤੁਹਾਨੂੰ ਯਾਰ? ਕਰ ਲਿਆ ਕਰੋ ਮਾੜੀ ਵਾਲੀ। ਜਿੱਥੇ ਤੁਸੀਂ ਉਧਰ ਇੱਕ ਵਾਰ ਇਹਦੀ ਦੂਜੀ ਗਈ ਧੀ ਗਈ ਚਤਰੋ ਤੇ ਇਹਦਾ ਜਵਾਈ ਗਿਆ।
ਹਾਂਜੀ। ਹਾਂਜੀ ਹਾਂਜੀ।
ਉਹ ਇਹਦੀ ਪਤਾ ਨੀ ਨਾਨੀ ਕੋਲ ਪਤਾ ਨੀ ਕਿੱਥੇ ਗਏ। ਉਹ ਉੱਥੇ ਜਾਂਦੇ ਭਲਾ ਅੰਦਰ ਵੀ ਨਹੀਂ ਜਾਂਦੇ, ਆਹ ਪਤੀਨਾ ਲੱਗਿਆ ਤੋੜੋ ਇਹਨੂੰ, ਚਟਣੀ ਕੁੱਟਾਂਗੇ।
ਆ ਜਾਸਮੀਨ।
ਜਸਮੀਨ। ਆਹੋ, ਮੈਂ ਸੁੱਟੋ ਤੋੜ ਕੇ ਗੱਡੀ 'ਚ ਪੂਤਨਾ।
ਆਹੋ ਹਾਂਜੀ, ਕਹਿੰਦੇ ਗੱਡੀ 'ਚ ਸੁੱਟੋ ਤੋੜ ਕੇ ਪੂਤਨਾ। ਹੂੰ।
ਉਹ ਤੁਸੀਂ ਕੋ ਭਰਾਵਾ ਕਿਸੇ ਚੀਜ਼ ਬਾਹਰ ਛੱਡਦੇ ਵੀ ਆ ਹੈ?
ਹੂੰ। ਸਹੀ।
ਕਿਹੜੀਆਂ ਇਹ 50 ਰੁਪਏ ਕਿਲੋ ਮਿਰਚਾਂ ਆ, ਕਿਲੋ ਤੋੜ ਲਿਆਉਂਗੇ ਉੱਥੋਂ।
ਹੂੰ, ਸਹੀ।
ਅਗਲੇ ਕਿੰਨੇ ਦਿਨ ਅਗਲੇ ਪਤਾ ਨਹੀਂ ਵਿਚਾਰੇ ਕਿੰਨਾ ਕੁ ਮਾੜਾ ਟਾਈਮ ਪਿਆ ਹੋਣਾ, ਪਤਾ ਨਹੀਂ ਅਗਲੇ ਕੋਈ ਪੈਸਾ ਧੇਲਾ ਹੋਣਾ ਕਿ ਦਵਾਈ ਬੂਟੀ ਨਹੀਂ ਆਉਣ ਲੱਗੇ, ਤੁਸੀਂ ਅਗਲਾ ਸਬਜ਼ੀਆਂ ਵੀ ਪਾਲਕਾਂ ਵੀ ਚੁੱਕ ਕੇ ਲੈ ਕੇ ਆਉਣ ਲੱਗੇ ਹੈ।
ਕਿੰਨਾ ਕੁ ਦਿਨ ਲੰਘਾ ਲੂਗੇ ਉਹਨਾਂ ਨਾਲ? ਸਹੀ ਗੱਲ ਆ। ਨਿਗਾਹ ਰੱਖਦੇ ਆ ਇਹਨਾਂ ਤੇ। ਉਹੀ ਗੱਲ ਆ, ਅਗਲੇ ਸਬਜ਼ੀਆਂ ਤੇ ਵੀ ਨਿਗਾਹ ਰੱਖਦੇ ਆ ਜੋ ਅਗਲੇ ਨੇ ਬੀਜਿਆ ਹੈ।
ਜੋ ਬੀਜਿਆ ਉਹ ਵੀ ਤੋੜ ਲੈਣੇ। ਅਸਲ ਵਿੱਚ ਖਬਰ ਲੈਣ ਜਾਂਦੇ ਕਿ ਉੱਥੇ ਨਿਗਾਹ ਹੁੰਦੀ ਵੀ ਸਾਡੀਆਂ ਉੱਥੇ ਸਬਜ਼ੀ ਲੱਗੀ ਆ ਜਾਂ ਮਿਰਚਾਂ ਲੱਗੀਆਂ, ਆਉਣ ਲੱਗੇ ਤੋੜ ਕੇ ਲੈ ਕੇ ਆਵਾਂਗੇ।
ਹੂੰ।
ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਉੱਥੇ 20-50 ਰੁਪਏ ਕਿਲੋ ਸਬਜ਼ੀ ਮਿਲਦੀ ਆ, ਆਹ ਮਿਰਚਾਂ ਮੁਰਚਾਂ ਮਿਲਦੀਆਂ। ਹੁਣ ਪੁਦੀਨਾ ਦਾ ਉੱਦੇ ਬਥੇਰਾ ਉੱਥੇ ਵੱਟਾਂ ਤੇ ਲੱਗਿਆ ਹੈ, ਖੇਤਾਂ ਵਿੱਚ ਜਿੱਦਾਂ ਮਰਜ਼ੀ ਤੋੜ ਲਾ, ਠੀਕ ਆ।
ਖੇਤਾਂ 'ਚ ਹਾਂਜੀ।
ਕੋਈ ਮਾੜੀ ਮੋਟੀ ਸੰਗ ਸੁੰਗ ਕਰਿਆ ਕਰੋ, ਠੀਕ ਆ।
ਕਿਤੇ ਜਾ ਕੇ ਤਾਂ ਕਰ ਲਿਆ ਕਰੋ, ਉਦਾਂ ਨਹੀਂ ਕਰਨੀ ਤੁਸੀਂ ਆਪਣੇ ਘਰ ਵਿੱਚ।
ਹਾਂ, ਜਾ ਕੇ ਨਾ ਤੇਰੀ ਨਾ ਤੁਹਾਡੀ ਕੁੜੀ ਕਰਦੀ ਆ, ਨਾ ਤੁਹਾਡਾ ਪ੍ਰਾਹੁਣਾ ਕਰਦਾ ਆ। ਜਿੱਥੇ ਜਾਂਦੇ ਆ ਕੋਈ ਮਾੜੀ ਖਾਣ ਪੀਣ ਵਾਲੀ ਚੀਜ਼, ਕੋਈ ਅੰਬ ਲੱਗੇ ਹੋਣ ਤਾਂ ਤੁਸੀਂ ਟਪੂਸੀ ਮਾਰ ਕੇ ਦਰਖਤ ਦੇ ਅੰਬ ਤੇ ਚੜ੍ਹ ਜਾਂਦੇ ਆ ਤੋੜਨ ਨੂੰ।
ਹੂੰ।
ਅੰਬ ਨਹੀਂ ਛੱਡਦੇ, ਚਾਹੇ ਗੁੱਟ ਟੁੱਟ ਜਾਵੇ, ਹਿੱਲ ਜਾਵੇ, ਉੱਥੇ 200-400 ਰੁਪਈਆ ਲਾਣਾ ਮਲਾਈ ਤੇ ਮਾਲਸ਼ ਕਰਾਉਣ ਤੇ ਵੀ ਦਵਾਈ ਬੂਟੀ ਲੈਣ।
ਹਾਂਜੀ, ਬਿਲਕੁਲ ਬਿਲਕੁਲ।
ਪਰ ਹਾਂ, ਪਰ ਇੰਨਾ ਹੌਸਲਾ ਹੁੰਦਾ ਵੀ ਲੈ ਕੇ ਫ੍ਰੀ ਦਾ ਆਏ ਆ।
ਹਾਂ, ਇਹ ਵੀ ਚੀਜ਼ ਮੁੱਲ ਲੈ ਲਈ। ਹਾਂ, ਸਹੀ ਗੱਲ ਆ।
ਚੀਜ਼ ਜੇ 50 ਰੁਪਏ ਦੀ ਵੀ ਆ, ਠੀਕ ਆ, ਉਹ ਚਾਹੇ ਚੀਜ਼ 50 ਰੁਪਏ ਦੀ, ਉਹ ਹੌਸਲਾ ਹੈਗਾ ਵੀ ਚੀਜ਼ 50 ਰੁਪਏ ਤੋੜ ਲਈ ਆ।
ਹੂੰ। ਹਾਂਜੀ।
ਉਹ ਨੁਕਸਾਨ ਚਾਹੇ ਤੇਲ ਜਿੰਨਾ 100 ਦਾ ਲੱਗ ਜਾਵੇ, ਚਾਹੇ ਉਹਦਾ ਨੁਕਸਾਨ ਹੋ ਜਾਵੇ, ਉਹ ਭੁੱਲ ਜਾਣਾ ਵੀ ਨੁਕਸਾਨ ਹੋਇਆ, ਇੰਨਾ ਹੋਣਾ ਵੀ ਚੀਜ਼ ਫ੍ਰੀ ਦੀ ਆ।
ਲੱਗ ਜਵੇ। ਹੋਰ। ਸਹੀ ਗੱਲ ਆ।
ਪਤਾ ਕਾਹਦੇ ਸਬਰ ਜਿਹੜਾ ਫ੍ਰੀ ਦੀ ਚੀਜ਼ ਖਾ ਕੇ ਆਉਂਦਾ।
ਹੂੰ।
ਲੂਣ ਮਿਰਚ ਦੀ ਘਾਟ ਥੋੜੀ ਜਿਹੀ।
ਮੈਨੂੰ ਤਾਂ ਬਾਈ ਬਹੁਤ ਸਵਾਦ ਹੈ।
ਹਾਂ।
ਆਪਾਂ ਤਾਂ ਖਾ ਲੀਆਂ।
ਮੈਂ ਵੀ ਖਾ ਕੇ ਆਈ ਅੱਧੀ ਕਚੌਰੀ, ਅੰਨੇ ਵਧੀਆ ਬਣੀਆਂ ਹੋਈਆਂ।
ਮੈਂ ਆਪਣੀ ਘਰ ਵਾਲੀ ਦੀ ਸਿਫਤ ਕਾਹਦੇ ਕਰਾਂ?
ਨਾਲੇ ਮਿਰਚ ਲੈ ਲੈ ਕੇ ਮਿਰਚ ਘੱਟਾ, ਨੂਣ ਦਹੀਂ ਪਾ ਲਾ।
ਨੂਣ ਦਹੀਂ,
ਮਾਲਿਆ ਮੈਂ ਮੱਖਣੀ ਨਹੀਂ ਪਾ ਕੇ ਰਿਹਾ।
ਨੂਣ ਦਹੀਂ ਚ ਪਾ ਲੈ, ਦਹੀਂ ਚ ਨੂਣ ਨਾ ਪਾਈ।
Very good.
ਇਹਨਾਂ ਦੀ ਇੱਕ ਆਦਤ ਮੈਨੂੰ ਇੱਕ ਤਾਂ ਕਿ ਸਾਰੀਆਂ ਆਦਤਾਂ ਚੰਗੀਆਂ ਲੱਗਦੀਆਂ ਯਾਰ, ਤੁਹਾਨੂੰ ਮੈਂ ਗੱਲ ਦੱਸਾਂ, ਠੀਕ ਹੈ ਨਾ, ਕੋਈ ਵੀ ਆਦਤ ਚੰਗੀ ਲੱਗਦੀ।
ਸਹੀ ਗੱਲ ਆ। ਹਾਂਜੀ ਹਾਂਜੀ। ਹਾਂ।
ਹੁਣ ਚਲੋ ਮੰਨ ਲਿਆ ਇਹ ਕੱਪੜੇ ਸਾਰਿਆਂ ਸਾਹਮਣੇ ਧੋਈ ਜਾਂਦੇ ਰਹਿੰਦੇ ਆ, ਠੀਕ ਆ, ਸਬਜ਼ੀਆਂ ਕੱਟਦੇ ਸਾਰਿਆਂ ਸਾਹਮਣੇ ਆ, ਬਣਾਉਂਦੇ ਸਾਰਿਆਂ ਸਾਹਮਣੇ ਆ, ਜਿਹੜਾ ਡਰਾਮਾ ਕ੍ਰੀਏਟ ਕਰਦੇ ਆ ਇਹ ਉਹ ਵੀ ਸਾਰਿਆਂ ਸਾਹਮਣੇ ਕਰਦੇ ਆ, ਸਾਰੇ ਇਕੱਠੇ ਕਰ ਲੈਂਦੇ ਆ ਪਰਿਵਾਰ ਦੇ, ਠੀਕ ਆ, ਗੱਲਾਂ ਸਾਰੇ ਕੋਈ ਪਰਦਾ ਨਹੀਂ ਰੱਖਦੇ, ਸਾਰਾ ਕੁਛ ਮੂਹਰੇ ਫੋਲ ਫੋਲ ਸੱਟਦੇ ਆ, ਠੀਕ ਆ।
ਹਾਂਜੀ। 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 ਹੂੰ। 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 ਸਾਹਮਣੇ, ਸਹੀ ਗੱਲ ਆ। ਹਾਂਜੀ।
ਕਮ ਸੇ ਕਮ ਯਾਰ ਤੁਸੀਂ ਜਿਹੜੀ ਮੇਨ ਚੀਜ਼ ਜਿਹਦੇ ਬਾਰੇ ਆਪਾਂ ਸਾਰੀ ਜ਼ਿੰਦਗੀ ਕੰਮ ਕਰਦੇ ਆ, ਟੁੱਟ ਟੁੱਟ ਕੇ ਮਰਦੇ ਆ, ਬਚਪਨ ਆਪਣਾ ਐਦੇ ਲੰਘਦਾ, ਬੁਢਾਪਾ ਲੰਘ ਜਾਂਦਾ ਐਦੇ ਪੇਟ ਵਾਸਤੇ ਕਰਦੇ ਖਾਂਦੇ ਆ, ਉਹ ਤਾਂ ਕਮ ਸੇ ਕਮ ਕੈਮਰੇ ਦੇ ਪਿੱਛੇ ਕਰ ਲਿਆ ਖਾ ਲਿਆ ਕਰੋ, ਪਰਦੇ ਨਾਲ ਖਾ ਲਿਆ ਕਰੋ, ਠੀਕ ਆ।
ਪਰਦੇ 'ਚ ਖਾ ਲਿਆ ਕਰੋ। ਹੂੰ। ਬਿਲਕੁਲ। ਹੂੰ।
ਤੁਸੀਂ ਹੁਣ ਜੇ ਪਰੌਂਠੇ ਬਣਾ ਲਿਆ ਆਲੂਆਂ ਦੇ, ਉਹ ਵੀ ਸਾਹਮਣੇ ਸਾਹਮਣੇ ਛਕਦੇ ਆ, ਠੀਕ ਆ, ਕਚੌਰੀਆਂ ਬਣਾਉਣੇ ਤਾਂ ਵੀ ਸਾਹਮਣੇ ਛਕੀ ਜਾਂਦੇ ਆ। ਚੱਲ ਲੋਕਾਂ ਤੋਂ ਦੱਸਦੇ ਆ ਵੀ ਅਸੀਂ ਆਹ ਚੀਜ਼ ਵੈਰਾਈਟੀ ਬਣਾਉਣ ਲੱਗੇ ਆ, ਠੀਕ ਆ, ਲੋਕਾਂ ਚੱਲ ਸਹੀ ਆ ਤੁਸੀਂ ਦੱਸਦੇ ਆ, ਠੀਕ ਆ, ਪਰ ਕੋਈ ਵੀ ਦੱਸਦਾ ਤਾਂ ਤੁਸੀਂ ਦੱਸਦੇ ਆ ਤੇ ਕਮ ਸੇ ਕਮ ਖਾ ਤਾਂ ਯਾਰ ਪਰਦੇ ਨਾਲ ਲਿਆ ਕਰੋ, ਠੀਕ ਆ ਨਾ।
ਸਹੀ ਹੈ, ਹਾਂਜੀ। ਹੂੰ। ਹੂੰ। ਪਰਦੇ ਨਾਲ ਲਿਆ। ਹੂੰ।
ਫਿਰ ਤੁਸੀਂ ਕਹਿੰਦੇ ਆ ਸਾਡੀ ਸਿਹਤ ਖਰਾਬ ਹੋ ਗਈ, ਅਸੀਂ ਐਂ ਹੋ ਗਏ ਆ, ਅੱਜ ਬੁਖਾਰ ਚੜ੍ਹ ਗਿਆ ਸੀ ਨੇਤਰ ਨੂੰ, ਠੀਕ ਆ।
ਹੂੰ।
ਹੁਣ ਤੂੰ ਭਗਵੰਤ ਮਾਨ ਦੀ ਜਿੱਦਾਂ ਫਿਲਮ ਦੇ ਵਿੱਚ ਨਹੀਂ ਉਹ ਕੈਪਰੀ ਪਾ ਕੇ ਐਂ ਲੱਤਾਂ ਚੌੜੀਆਂ ਕਰਕੇ ਉਹ ਜਿੱਦਾਂ ਜੁਗਨੂ ਹਾਜ਼ਰ ਹੋ ਉਹਦੇ ਵਿੱਚ ਐ ਬੈਠਾ ਹੁੰਦਾ।
ਕਿਹੜੇ ਵਿੱਚ?
ਜੁਗਨੂ ਹਾਜ਼ਰ ਹੋ।
ਅੱਛਾ, ਠੀਕ ਹੈ ਜੀ।
ਉਹ ਭਗਵੰਤ ਮਾਨ ਦੀ ਫਿਲਮ ਆ, ਉਹਦੇ ਵਿੱਚ ਕੱਛਾ ਪਾ ਖਾਕੀ ਰੰਗ ਦਾ ਬੈਠਾ ਹੁੰਦਾ, ਐ ਬੈਠਾ ਹੁੰਦਾ ਛੋਟਾ ਚਤਰਾ।
ਅੱਛਾ।
ਕਚੌਰੀਆਂ ਛਕਣ।
ਸ਼ਗਣਾ।
ਠੀਕ ਆ।
ਹੂੰ।
ਤੇ ਇੱਕ ਪਰਨਾ ਵੀ ਉਦਾਂ ਦਾ ਬੰਨਿਆ।
ਹੂੰ।
ਉਹ ਕਮ ਸੇ ਕਮ ਭਰਾਵਾ ਖਾ ਤਾਂ ਲਿਆ ਕਰੋ ਅੰਦਰ।
ਸਹੀ ਗੱਲ ਆ, ਉਹ ਵੀ ਕੈਪਰੀ ਪਾ ਕੇ ਲੱਗਿਆ ਹੈ ਖਾਣ ਕੈਮਰੇ ਤੇ।
ਸਾਰਾ ਕੁਝ ਤੁਸੀਂ ਕੈਮਰੇ ਦੇ ਮੋਹਰੇ ਕਰਦੇ ਆ।
ਹਾਂਜੀ।
ਠੀਕ ਆ।
ਹੂੰ।
ਉਹ ਕਮ ਸੇ ਕਮ ਅੰਦਰ ਬੈਠ ਕੇ ਖਾਓ ਯਾਰ, ਫੈਮਿਲੀ ਦੇ ਨਾਲ ਖਾਓ।
ਹੂੰ।
ਠੀਕ ਆ। ਤੁਸੀਂ ਕੋਈ ਤੁਹਾਡੇ ਪਰਿਵਾਰ ਦੀ, ਕੋਈ ਤੁਹਾਡੀਆਂ ਬੁੜੀਆਂ ਦੀ, ਕੋਈ ਸਾਡੇ ਸਹੁਰਿਆਂ ਦੀ, ਪੇਕਿਆਂ ਦੀ, ਕੋਈ ਭੂਆ ਦੀ, ਫੂਫੀ ਦੀ, ਤੁਸੀਂ ਸਾਰੇ ਘਰਾਂ ਦਾ ਆਪਣਿਆਂ ਦਾ ਜਲੂਸ ਕੱਢਿਆ ਪਿਆ।
ਕੋਈ ਪ੍ਰਾਈਵੇਸੀ ਹੈ ਨਹੀਂ।
ਹਾਂ, ਸਾਰੇ ਤੁਸੀਂ ਕੈਮਰੇ ਸ਼ੋਅ ਕੀਤੇ ਪਏ ਆ। ਪੈਸੇ ਤੁਹਾਨੂੰ ਆਉਂਦੇ ਆ YouTube ਵੱਲੋਂ, ਠੀਕ ਆ, ਤੁਸੀਂ ਕਮਾਉਂਦੇ ਆ, ਜਲੂਸ ਤੁਸੀਂ ਰਿਸ਼ਤੇਦਾਰਾਂ ਦਾ ਕੱਢਿਆ ਪਿਆ।
ਕਰਦੇ ਆ ਪੈਸੇ।
ਜਿੱਥੇ ਜਾਂਦੇ ਆ ਉੱਥੇ ਵੀ ਕੈਮਰਾ ਲੈ ਕੇ ਤੁਰ ਪੈਂਦੇ ਆ, ਉੱਥੇ ਬਲੌਗ ਬਣਾਉਣ ਲੱਗ ਜਾਂਦੇ ਆ, ਉੱਥੇ ਤੁਸੀਂ ਸਬਜ਼ੀਆਂ ਭਾਜੀਆਂ ਕੱਟਣ ਵੱਢਣ ਲੱਗ ਜਾਂਦੇ ਆ।
ਹੂੰ।
ਹੁਣ ਨੇਤਰ ਆਪਦੇ ਸਹੁਰੇ ਨੂੰ ਗਿਆ ਸੀ ਉੱਥੇ, ਪਤਾ ਨਹੀਂ ਨਾ ਨਾਨਕਿਆਂ ਨੂੰ ਗਿਆ ਸੀਗਾ।
ਅੱਛਾ ਜੀ।
ਉੱਥੇ ਉਹ ਚਾਰ ਪਾ ਕੇ ਬਹਿ ਗਿਆ ਘੜ 1.5 ਕੁਆਂਟਲ 1.5 ਕੁਆਂਟਲ ਪਤੀਲੇ ਦੇ ਵਿੱਚ, ਠੀਕ ਆ।
ਉਹਨਾਂ ਤਾਂ ਸਾਰਿਆਂ ਜਲੂਸ ਕੈਮਰੇ।
ਹੈ ਉੱਥੇ ਤੂੰ ਤਾਂ ਹਫਤਾ ਰਹਿ ਕੇ ਉਹਨਾਂ ਸਾਰੇ ਟੱਬਰ ਦਾ ਜਲੂਸ ਕੱਢ ਕੇ ਆਇਆ, ਵਿੱਚੇ ਤੋਂ ਉਹਦੀ ਮਾਮੀ ਨੂੰ ਆਹ ਬੋਲੀ ਗਿਆ ਪੁੱਠਾ ਸਿੱਧਾ, ਕੋਈ ਉਹਦੀ ਇੱਜ਼ਤ ਨਹੀਂ ਕੀਤੀ। ਕਮ ਸੇ ਕਮ ਯਾਰ ਢਿੱਡ ਭਰ ਕੇ ਨਾ ਕੈਮਰੇ ਦੇ ਪਿੱਛੇ ਖਾ ਲਿਆ ਕਰੋ। ਅੱਛਾ, ਬਸ ਇੰਨਾ ਹੀ ਕਹਿਣਾ ਤੁਹਾਨੂੰ ਅਸੀਂ।
ਹੂੰ।
ਫਿਰ ਤੁਸੀਂ ਕਹਿੰਦੇ ਆ ਸਾਨੂੰ ਲੋਕੀ ਰੋਸਟ ਕਰਦੇ ਆ, ਕੀ ਕਰਨ ਯਾਰ, ਰੋਸਟ ਨਾ ਕਰਨ ਹੋਰ ਤੁਹਾਨੂੰ ਕਿਆ ਕਰਨ?
ਹੂੰ। ਚੱਜ ਦੇ ਕੰਮੇ ਹੀ ਤੁਹਾਡੇ।
ਜਾਂ ਤੁਸੀਂ ਜ਼ਿਆਦਾ ਚੱਜ ਦੇ ਕੰਮੇ ਨਹੀਂ ਕਰਦੇ ਹੈਗੇ।
ਹੂੰ।
ਕੈਮਰੇ ਸਾਹਮਣੇ ਸਾਰਾ ਕੁਝ ਕਰਦੇ ਆ, ਰੋਸਟ ਕਰਦੇ ਹੀ ਆ ਲੋਕਾਂ ਨੂੰ। ਆਉਣ ਵਾਲੀ ਜਨਰੇਸ਼ਨ ਦੇ ਉੱਪਰ ਕਿਹੜਾ ਕੀ ਅਸਰ ਪੈਂਦਾ, ਅਗਲੇ ਨੇ ਕਹਿਣਾ ਲੈ ਆ ਵੀ ਸਾਹਮਣੇ ਸਾਰਾ ਕੁਝ ਖਾਂਦੇ ਪੀਂਦੇ ਹੀ ਆ, ਅਸੀਂ ਵੀ ਪੂਣੀਆਂ ਬਣਾ ਕੇ ਰੋਟੀ ਦੀ ਗਲੀਆਂ ਤੁਰ ਪੈਂਦੇ ਆ।
ਸਹੀ ਗੱਲ ਆ।
ਠੀਕ ਨੀ? ਤਾਂ ਲੋਕੀ ਤੁਹਾਨੂੰ, ਹਾਂ, ਤਾਂ ਲੋਕੀ ਤੁਹਾਨੂੰ ਰੋਸਟ ਕਰਦੇ ਆ।
ਦੇਖੋ ਦੇਖ ਲੋਕੀ ਸਿੱਖਦੇ ਆ।
ਕਈ ਕਈ ਬਾਲਾਂ ਨਹੀਂ ਸਮਝਦੀਆਂ, ਚਲੋ ਚਾਹੇ ਕੋਈ ਵੀਡੀਓ ਦੇਖਦਾ ਹੀ ਹੋਵੇ, ਪਰ ਕਈਆਂ ਨੂੰ ਕਿਸੇ ਦੀ ਮਜਬੂਰੀ ਦਾ ਨਹੀਂ ਪਤਾ ਹੁੰਦਾ। ਜਦੋਂ ਕਿਸੇ ਨੇ ਮਤਲਬ ਆਪ ਨੂੰ ਕੰਮ ਹੁੰਦਾ ਫਿਰ ਤਾਂ ਭਾਈ ਚਾਹੇ 10 ਦਿਨ ਵੀ ਲੰਘ ਜਾਣਾ ਹਨਾ, ਫਿਰ ਤਾਂ ਕੋਈ ਗੱਲ ਨਹੀਂ ਜੀ, ਫਿਰ ਤਾਂ ਕਹਿ ਲਓ ਵੀ ਕੋਈ ਚੱਕਰ ਨਹੀਂ ਹੈ, ਚੱਲ ਕਿਆ ਉੱਥੇ ਫਰਕ ਪੈਂਦਾ, ਫੋਨ ਚਾਹੇ ਕਰੀਏ ਚਾਹੇ ਨਾ ਕਰੀਏ ਹਨਾ, ਆਪੇ ਅਗਲਾ ਗੇੜਾ ਮਾਰ ਕੇ ਮੁੜ ਜੂਗਾ। ਪਰ ਜੇ ਸਾਨੂੰ ਕੋਈ ਇੱਕ ਦਿਨ ਦਾ ਵੀ ਕੰਮ ਪੈ ਗਿਆ, ਉਹਨਾਂ ਨੇ ਫੋਨ ਕਰ ਕਰਕੇ ਦੁਖੀ ਕਰ ਲੈਣੇ, ਭਾਈ ਆਏ ਨੀ ਜੀ, ਭਾਈ ਅੱਜ ਹੁਣ ਅਸੀਂ ਕਿੱਦਾਂ ਸਾਰੀਏ ਜੀ <laughs> ਹਨਾ। ਤੇ ਇਹ ਮਜਬੂਰੀ ਵੀ ਭਾਈ ਕੋਈ ਉਹ ਸਮਝ ਸਕਦਾ। ਤੇ ਇਹ ਗੱਲ ਮੇਰੇ ਕਹਿਣ ਦਾ ਮਤਲਬ ਆਹ ਹੈ ਵੀ ਬਹੁਤ ਕਿਸੇ ਨੂੰ ਕਹਿਣਾ ਬਹੁਤ ਸੌਖਾ, ਤੇ ਜਦ ਬੰਦਾ ਆਪ ਕਿਤੇ ਕੰਮ ਪੈਂਦਾ, ਆਪ ਦਾ ਬੰਦਾ ਮਿੰਟ ਮਾ ਭੱਜਦਾ ਹਨਾ। ਜੇ ਸਾਨੂੰ ਕੰਮ ਪੈ ਗਿਆ ਫਿਰ ਅਗਲਾ ਕਹਿੰਦਾ ਹੁੰਦਾ ਯਾਰ ਤੂੰ ਦੁੱਧ ਨਹੀਂ ਦੇਣ ਆਇਆ, ਤੇ ਅਸੀਂ ਤਾਂ ਬਹੁਤ ਔਖਾ ਸਾਰਿਆ ਭਾਈ, ਸਾਡੇ ਨਿਆਣੇ ਬਾਹਰ ਦਾ ਪੀਂਦੇ ਨਹੀਂ। ਤੇ ਮਜਬੂਰੀ ਭਾਈ ਸਭ ਦੀ ਹੁੰਦੀ ਹੈ ਨਾ, ਸਾਨੂੰ ਵੀ ਕਿਤੇ ਜਾਣਾ ਪੈ ਸਕਦਾ, ਕੰਮ ਪੈ ਸਕਦਾ ਜ਼ਰੂਰੀ। ਚਲੋ ਇਹ ਤਾਂ ਖੈਰ ਗੱਲਾਂ ਜਿਹੜੀਆਂ ਇਹ ਤਾਂ ਰੋਜ਼ ਦਾ ਹੁਣ ਮਸਲਾ ਹਨਾ ਕਿ ਕਿੰਨਾ ਕੁ ਸਮਝਾਈ ਜਾਈਏ ਲੋਕਾਂ ਨੂੰ। ਤੇ ਚਲੋ ਕੋਈ ਗੱਲ ਨਹੀਂ। ਬਾਕੀ ਭਾਈ ਹੁਣੇ ਪਹੁੰਚਿਆ ਤਾਂ ਘਰਾਂ, ਮੂੰਹ ਹੱਥ ਧੋ ਕੇ ਆਪਣਾ ਫਰੈਸ਼ ਜਿਹੇ ਹੋਏ ਆ, ਤੇ ਹੁਣ ਭੁੱਖ ਲੱਗੀ ਹੋਈ ਆ ਜੀ ਬਹੁਤ।
ਹੁਣ ਦੇਖਦੇ ਹਾਂ ਰਸੋਈ 'ਚ ਜਾ ਕੇ ਵੀ ਕੀ ਬਣਿਆ ਅੱਜ ਖਾਣ ਵਿੱਚ, ਹਨਾ, ਘਰਦਿਆਂ ਨੇ ਕਿਆ ਬਣਾਇਆ ਹੈ।
ਹਾਂਜੀ, ਹੁਣ ਆਹ ਮੁੱਛੜ ਆਇਆ ਜੀ ਕਿਤੋਂ ਬਾਹਰੋਂ, ਕਹਿੰਦਾ ਮੈਂ ਕਿਤੇ ਜ਼ਰੂਰੀ ਕੰਮ ਗਿਆ ਸੀ। ਕਹਿੰਦਾ ਜਿਨ੍ਹਾਂ ਨੂੰ ਹੁਣ ਇਹਨਾਂ ਨੇ ਮਤਲਬ ਕਿ ਦੋਜੀ ਦਾ ਕੰਮ ਕਰਦਾ ਹੈ, ਠੀਕ ਆ। ਹੁਣ ਜਿਨ੍ਹਾਂ ਨੂੰ ਬਾਹਣ ਲਾਈ ਹੋਵੇ, ਅਗਲੇ ਨੇ ਤਾਂ ਆਪਣਾ ਦੁੱਧ ਟਾਈਮ ਤੇ ਹੀ ਮੰਗਣਾ ਲੈਣਾ ਹੈ, ਕਿਉਂਕਿ ਹੁਣ ਕਿਸੇ ਹੋਰ ਤੇ ਵੀ ਨਹੀਂ ਆਸ ਹੁੰਦੀ।
ਅਗਲੇ ਨਿਆਣੇ ਹੁੰਦੇ ਘਰੇ,
ਨਿਆਣੇ ਹੁੰਦੇ। ਹੁਣ ਕਹਿੰਦਾ ਦੋਜੀ ਦੀ ਅਸੀਂ ਜਿਨ੍ਹਾਂ ਨੇ ਬਾਹਣ ਲਾਈ ਆ, ਚਾਹੇ ਉਹ ਸੁਣੇ ਲੈਣ ਬੇ, ਕਹਿੰਦਾ ਸਾਨੂੰ ਤੰਗ ਕਰ ਲੈਂਦੇ, ਕਹਿੰਦਾ ਫੋਨ ਕਰ ਕਰਕੇ ਵੀ ਸਾਡੇ ਨਿਆਣੇ ਨੀ ਬਾਹਰਲਾ ਦੁੱਧ ਪੀਂਦੇ ਵਗੈਰਾ ਵਗੈਰਾ, ਠੀਕ ਆ।
ਪੈਸੇ ਨੀ ਦਿੰਦੇ ਅਗਲੇ।
ਉਹੀ ਗੱਲ ਆ, ਹੁਣ ਜੇ ਬਾਹਣ ਲਾਈ, ਜੇ ਤੂੰ ਕਿਤੇ ਚੱਲਣਾ ਤੂੰ ਅਗਲੇ ਨੂੰ ਦੱਸ ਕੇ ਜਾ ਵੀ ਅੱਜ ਸਾਤੋਂ ਆ ਨਹੀਂ ਹੋਣਾ, ਠੀਕ ਆ। ਤੂੰ ਜੋ ਅਗਲੇ ਨੂੰ ਏਦਾਂ ਬੋਲਦਾ ਹੈ, ਅਸਲ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰਦਾ ਕਿ ਇਹਨੇ ਹੌਲੀ ਹੌਲੀ ਆਹ ਦੋਜੀ ਵਾਲਾ ਕੰਮ ਛੱਡ ਦੇਣਾ, ਕਿਉਂਕਿ ਇਹਨੂੰ ਤਾਂ ਕੈਮਰਾ ਤੇ ਵੀਡੀਓ ਬਣਾਉਣ ਵਿੱਚ ਨਹੀਂ ਫੁਰਸਤ ਮਿਲਦੀ ਹੈਗੀ।
ਉਹ ਗੱਲ ਪਤਾ ਕੀ ਹੈ, ਸੁਣ ਲੈ ਮੇਰੀ ਗੱਲ।
ਹਾਂਜੀ।
ਪੈਸੇ ਆਈ ਜਾਂਦੇ YouTube ਤੋਂ, ਠੀਕ ਆ।
ਹਾਂ, ਹੁਣ ਹੱਡ ਹਰਾਮੀ ਹੋਈ ਜਾਂਦੀ ਆ।
ਹਾਂ, ਹੁਣ ਜਿਹੜੇ ਜਦ ਪੈਸੇ YouTube ਤੋਂ ਆਉਂਦੇ ਆ, ਫਿਰ ਤੁਰ ਕੇ ਨਾਲੇ ਨਜ਼ਾਰੇ ਲੈਣੇ, ਨਾਲੇ ਫਿਰ ਤੁਰ ਕੇ ਵੀਡੀਓ ਬਣਾਉਣੀ ਆ।
ਬਸ ਉਹੀ ਗੱਲ ਆ, ਹੁਣ ਏਦਾਂ ਕਹਿੰਦਾ ਤੰਗ ਹੋ ਗਿਆ, ਤੰਗ ਕਰ ਲੈਂਦੇ ਆ ਫੋਨ ਕਰ ਕਰਕੇ।
ਫਿਰ ਪਸ਼ੂਆਂ ਨਾਲ ਪਸ਼ੂ ਬਣਨ ਦੀ ਕੀ ਲੋੜ ਆ?
ਹੁਣ ਪੈਕਟਾਂ ਵਾਲਾ ਬਾਹਰੋਂ ਦੁੱਧ ਮਿਲਦਾ, ਕਈ ਨਹੀਂ ਵੀ ਪੀਂਦੇ ਹੈਗੇ ਜਿਨ੍ਹਾਂ ਨੇ ਅਗਲੇ ਨੇ ਬਾਣ ਲਾਈ ਹੋਵਾ।
ਕੈਮੀਕਲ ਹੁੰਦਾ ਨਾ।
ਜੀ ਫਿਰ ਕਹਿੰਦਾ ਭੁੱਖ ਬਹੁਤ ਲੱਗੀ ਆ, ਦੇਖਦਾ ਜਾ ਕੇ ਕੀ ਬਣਦਾ ਨਾ, ਸਾਰੀ ਦਿਹਾੜੀ ਤਾਂ ਤੂੰ ਘਰੇ ਰਹਿਣਾ ਆ। ਐਨਾ ਨਾ ਲੋਕਾਂ ਨੂੰ ਬੇਵਕੂਫ ਬਣਾਓ, ਦੇਖਦਾ ਕੀ ਬਣਦਾ, ਬੜੀ ਭੁੱਖ ਲੱਗੀ ਪਈ ਆ।
ਨਹੀਂ ਬਣਾਉਣਾ ਤਾਂ ਨਹੀਂ ਹੁੰਦਾ ਜਾ ਕੇ।
ਨਹੀਂ, ਅੱਜ ਕੋਈ ਹੋਰ ਲੱਗਾ ਹੈ ਬਣਾ, ਠੀਕ ਆ। ਤੇ ਕਹਿੰਦਾ ਮੈਨੂੰ ਭੁੱਖ ਲੱਗੀ, ਦੇਖਦਾ ਜਾ ਕੇ। ਤੂੰ ਕੀ ਦੇਖਦਾ? ਆ ਜਿਹੜੇ ਨਾ ਵੀਡੀਓ ਸ਼ੁਰੂ ਕਰਨ ਲੱਗਦੇ ਆ, ਫਿਰ ਵੀਡੀਓ ਸ਼ੁਰੂ ਕਰਕੇ ਸਾਰਿਆਂ ਨੂੰ ਕਹਿ ਦਿੰਦੇ ਆ ਸਤਿ ਸ੍ਰੀ ਅਕਾਲ ਬੋਲੋ, ਸਤਿ ਸ੍ਰੀ ਅਕਾਲ ਬੋਲ ਕੇ ਉਹਨਾਂ ਨੂੰ ਪੁੱਛਦੇ ਕਿੱਦਾਂ, ਠੀਕ ਆ। ਇਹ ਡਰਾਮੇਬਾਜ਼ੀ ਨੌਟੰਕੀਬਾਜ਼ੀ ਜਾਂ ਵੀਡੀਓ ਖਿੱਚਣੀ ਬੰਦ ਕਰ ਦੋ। ਅੱਛਾ,
ਪਰ ਮੈਨੂੰ ਜਿੱਥੇ ਤੱਕ ਮੈਂ ਸੁਣਿਆ ਤਾਂ ਕਿਸੇ ਨੇ ਕਹਿੰਦੇ ਵੀ ਸਾਉਣ ਮਹੀਨੇ ਚ ਹਨਾ।
ਸਾਡੇ ਨਹੀਂ ਬਣਦੀ।
ਉਹ ਬਾਜੇ ਬਾਜੇ ਨੇ
ਅੱਛਾ।
ਸਾਡੇ ਬਣਦੀ ਨਹੀਂ ਹੈਗੀ, ਪਤਾ ਕਿਆ,
ਰਿਵਾਜ ਹੈ, ਬਾਜੇ ਨਹੀਂ ਬਣਾਉਂਦੇ ਹੈਗੇ।
ਹਾਂ, ਠੀਕ ਆ।
ਮੇਰੇ ਹੁੰਦੀ ਆ ਇਹ ਸ਼ੁਰੂ ਤੋਂ।
ਉਹ ਵੀ ਕਹਿੰਦੇ ਹੁੰਦੇ ਆ ਵੀ ਸਾਉਣ ਚ ਕੜੀ ਬਣਾਓ, ਘੁਲ ਘੁਲ ਪਤਾ ਨੀ ਕਿਆ ਕਹਿੰਦੇ ਨੇ, ਘੁਲ ਜਾਂਦੀ।
ਕੜੀ ਘੁਲੀ ਜਾਂਦੀ ਹੈ, ਕਹਿਣ ਦਾ ਮਤਲਬ ਐ ਵੀ ਲੜਾਈ ਹੋਈ ਜਾਂਦੀ ਘਰ 'ਚ।
ਇੱਕ ਗੱਲ
ਅੱਛਾ।
ਐ ਹੁੰਦਾ, ਕਹਿੰਦੇ ਕੜੀ ਘੁਲੀ ਜਾਂਦੀ ਹੈ ਮਹੀਨਾ।
ਹੋਰ ਤੁਹਾਨੂੰ ਦੱਸਾਂ ਮੈਂ। ਹਾਂ,
ਮੈਂ ਕਿਹਾ ਤਾਂ ਕਹਿੰਦੇ ਕੜੀ ਜੇ ਕੜੀ ਇੱਕ ਮਹੀਨਾ ਮੰਗਦਾ ਕਿ ਕੜੀ ਘੁਲੂਗੀ ਨਹੀਂ,
ਨਹੀਂ ਚੱਲ ਫੇਰ ਤਾਂ।
ਉਹ ਤਾਂ ਇੱਕ ਦੋ ਘੰਟੇ ਨਿਕਲਣੇ ਤਾਂ ਹੈ ਹੀ ਆ।
ਜਿਹੜੀ ਘੁਲਣੀ ਆ ਤਾਂ ਘੁਲੀ ਜਾਣੀ।
ਉਹ ਆਪਾਂ ਸ਼ੁਰੂ ਤੇ ਚੱਲੀ ਜਾਂਦੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਜੇ ਆਪਾਂ ਰੁਕ ਜਾਂਦੇ ਫੇਰ ਚਲਾਉਂਦੇ ਫੇਰ ਹੁੰਦਾ। ਮੈਂ ਤੁਹਾਨੂੰ ਇੱਕ ਗੱਲ ਹੋਰ ਆ, ਸ਼ਾਮ ਨੂੰ ਵੀ ਕੜੀ ਨਹੀਂ ਬਣਾਉਂਦੇ, ਕਹਿੰਦੇ ਕੜੀ ਬਣੀ ਤਾਂ ਬਿਪਤਾ ਖੜੀ।
ਫੇਰ ਹੂੰ।
ਏਦਾਂ ਏਦਾਂ ਵੀ ਬੋਲਦੀ ਆ ਸਿਆਣੀ।
ਉਹ ਇਹ ਤਾਂ ਆਪੇ ਬਣਾਏ ਪਿਆ ਹਨਾ।
ਆਹ ਕੋਈ ਬਣਾ ਕੁਝ ਨਹੀਂ ਹੁੰਦਾ ਹੈ।
ਹਾਂ, ਜਿਹੜਾ ਬੰਦਾ ਮਾਰਾ ਤੇ ਉਹਦੇ ਕੋਲ ਚੱਲਣੇ ਵਾਲਾ, ਉਹਨੂੰ ਕੋਈ ਉਹ ਨਹੀਂ ਹੈਗਾ।
ਸਬਜ਼ੀ ਵਾਲੇ ਵਰਗੀ ਸਬਜ਼ੀ। ਇਹ ਮੈਂ ਬਹੁਤ ਤਰਸਦੀ ਹੁੰਦੀ।
ਹੁਣ ਜੀ ਬਣ ਰਹੀ ਹੈ ਇਹਨਾਂ ਦੇ ਕੜੀ, ਆਪੇ ਮੁੱਛੜ ਕਹੀ ਜਾਂਦਾ ਆ ਇਹ ਮੰਮੀ ਇਹ ਨਾਲੇ ਕਹਿੰਦੇ ਸੌਣ ਦੇ ਵਿੱਚ ਕੜੀ ਬਣਾਈ ਦੀ ਨਹੀਂ ਹੁੰਦੀ। ਉਹ ਕਹਿੰਦੀ ਕਈ ਬਣਾਉਂਦੇ ਆ, ਕਈ ਬਣਾਉਂਦੇ ਨਹੀਂ ਹੈਗੇ। ਫਿਰ ਦੱਸ ਵੀ ਦਿੱਤਾ ਵੀ ਕੜੀ ਕਾਹਤੇ ਨਹੀਂ ਬਣਾਉਂਦੇ।
ਉਹ ਸਾਡੇ ਮੈਂ ਮੰਮੀ ਤੋਂ ਸੁਣਦਾ ਹੁੰਦਾ ਸੀਗਾ ਅੱਗੇ, ਕਹਿੰਦਾ ਸਾਉਣ ਦੇ ਵਿੱਚ ਕਹਿੰਦੇ ਜਿਹੜਾ ਕੜੀ ਬਣਾਉਂਦਾ ਨਾ, ਉਹਦੇ ਸਾਰਾ ਸਾਲ ਕੜੀ ਘੁਲਦੀ ਰਹਿੰਦੀ ਆ।
ਹਾਂਜੀ ਹਾਂਜੀ, ਹੂੰ।
ਚੱਲ ਹੁੰਦੇ ਖੈਰ ਵਹਿਮ ਹੀ ਆ, ਏਦਾਂ ਕੁਛ ਨਹੀਂ ਖੈਰ ਹੁੰਦਾ, ਪਰ ਫਿਰ ਵੀ ਜਿਹੜੇ ਸਿਆਣਿਆਂ ਦੀ ਗੱਲਾਂ ਨੂੰ ਫੋਲੋ ਕਰਨਾ ਚਾਹੀਦਾ ਹੈ।
ਹਾਂਜੀ। ਠੀਕ ਆ। ਚਾਹੀਦਾ, ਕਈ ਮੰਨਦੇ ਵੀ ਹੁਣ ਆਪਾਂ ਵੀ ਤਾਂ ਮੰਨਦੇ ਹਾਂ, ਠੀਕ ਆ, ਅਸੀਂ ਹੁਣ ਬਣਾਉਂਦੇ ਨਹੀਂ ਹੈਗੇ, ਠੀਕ ਆ, ਸਾਉਣ ਦੇ ਵਿੱਚ, ਠੀਕ ਆ।
ਮੰਨਦੇ ਵੀ ਆ, ਅਸੀਂ ਮੰਨਦੇ ਆ ਵੀ ਐਵੇਂ ਸਾਨੂੰ ਕਹਿੰਦੇ। ਹਾਂ,
ਤੇ ਨਾਲੇ ਹੁਣ ਕਹਿੰਦੀ ਆਹੋ ਇਹਦਾ ਤਾਂ ਇਹ ਮਹੱਤਵ ਹੁੰਦਾ ਵੀ ਲੜਾਈ ਹੁੰਦੀ ਰਹਿੰਦੀ, ਪਰ ਪਤਾ ਇਹਨਾਂ ਨੂੰ ਤਾਂ ਕੜੀ ਘੁਲਦੀ ਰਹਿੰਦੀ ਜਿੱਦਣ ਦੀ ਚਤਰੋ ਆਈ ਆ, ਕੜੀਆਂ ਘੁਲਦੀਆਂ ਇਹਨਾਂ ਦੇ।
ਉਹ ਤਾਂ ਕਹਿੰਦੀ ਸੀ, ਕਹਿੰਦੀ ਮੈਂ ਕਿੱਦਾਂ ਕਿਹਾ ਸੀ ਮੈਂ ਉੱਥੇ ਵਿਆਹ ਕਰਾਉਣਾ ਆ ਜਿੱਥੇ ਸਾਉਣ ਦੇ ਮਹੀਨੇ 'ਚ ਵੀ ਕੜੀ ਬਣਦੀ ਹੋਵੇ, ਕੜੀ ਚੌਲ।
ਹਾਂਜੀ।
ਕੜੀ ਚੌਲ ਤਾਂ ਉਹ ਪੁੱਠੇ ਹੋ ਡਿੱਗਦੇ ਲਿਟਦੇ ਆ।
ਬਸ ਫੇਰ ਬਸ ਤਾਂ ਹੀ ਹੁਣ ਲੱਗੀ ਉਹ ਸਾਉਣ ਦੇ ਵਿੱਚ ਸੱਸ ਆਪ ਮੋਹਰੇ ਹੋਈ ਓ ਵਾ।
ਹਾਂ ਹਾਂ, ਜਿੱਦਾਂ ਮੁਰਗੀ ਸੀਂਢ ਨੂੰ ਪੈਂਦੀ ਆ ਭੱਜ ਕੇ, ਏਦਾਂ ਕੜੀ ਚੌਲਾਂ ਨੂੰ ਪੈਂਦੇ ਆ ਭੱਜ ਭੱਜ ਕੇ।
ਪੈਂਦੀ ਆ ਇਹ, ਸਹੀ ਗੱਲ ਆ। ਕਹਿੰਦੀ ਮੈਂ ਅੱਜ ਬਿਮਾਰ ਆ।
ਹੂੰ
ਤੂੰ ਬਿਮਾਰ ਹੁੰਦੀ ਕਦ ਨਹੀਂ? ਜਿੱਦਣ ਤੈਨੂੰ ਕਹਿ ਦੇ ਕੰਮ ਕਰਨਾ, ਉਦੋਂ ਤੂੰ ਬਿਮਾਰ ਹੁੰਨੀ ਆ।
ਹੂੰ।
ਹੈਂ, ਰੋਟੀ ਸਬਜ਼ੀ ਤੂੰ ਨੀ ਪਕਾਉਂਦੀ ਤੇ ਸੱਸ ਪਕਾਵੇ ਜਾਂ ਜਠਾਣੀ, ਤੂੰ ਬਸ ਗੱਲਾਂ ਮਾਰਨ ਤੇ ਹੁੰਨੀ ਆ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ। ਫਿਰ ਆਪਾਂ ਅੱਜ ਦਾ ਰੋਸਟਰ ਆਪਾਂ ਐਪੀਸੋਡ ਇੱਥੇ ਖਤਮ ਕਰਦੇ ਹਾਂ, ਠੀਕ ਆ।
ਹਾਂਜੀ।
ਤੇ ਜੇ ਕੋਈ ਗਲਤੀ ਹੋ ਗਈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਆਪਾਂ ਨੂੰ ਸੁਧਾਰਾਂਗੇ ਜ਼ਰੂਰ, ਠੀਕ ਹੈ ਨਾ। ਜੇ ਕਿਸੇ ਦੇ ਆਪਣੀ ਗੱਲ ਕਹੀਏ ਕਿਸੇ ਨੂੰ ਮਾੜੀ ਲੱਗਦੀ ਆ ਤੇ ਦਿਲ ਤੇ ਲੱਗਦੀ ਆ, ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸਿਓ, ਠੀਕ ਹੈ ਨਾ।
ਦੱਸ ਸਕਦੇ ਹਾਂ।
ਅਸੀਂ ਅੱਗੇ ਵਾਸਤੇ ਉਹ ਨਾ ਬੋਲਾਂਗੇ, ਠੀਕ ਹੈ ਨਾ।
ਠੀਕ।
ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਮੇਰਾ ਭਰਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਆਸਰੇ ਸਾਡਾ ਚੈਨਲ ਹੈ ਜੀ। ਤੁਸੀਂ ਸਾਨੂੰ ਲਾਈਕ ਸ਼ੇਅਰ ਕਮੈਂਟ ਕਰੋਗੇ, ਹਾਂ, ਸਾਨੂੰ ਐਨਰਜੀ ਨਹੀਂ ਆਣੀ ਬਾਈ ਸਾਡੀ ਕਮੈਂਟਾਂ ਦੇ ਨਾਲ ਤੇ ਵਿਊ ਦੇ ਨਾਲ ਹੀ ਤਾਂ ਸਾਡੀ ਕਹਿਣ ਦਾ ਮਤਲਬ ਵੀ ਦੇਖਦੇ ਆ, ਪਸੰਦ ਕਰਦੇ ਕਮੈਂਟ ਦਾ, ਸਾਡੀ ਸਮਝ ਲਓ ਖੁਰਾਕ ਹੋ ਗਈ ਆ।
ਕੌਨਫੀਡੈਂਸ ਜਿਹਾ ਆਉਂਦਾ ਰਹਿੰਦਾ ਜਿੰਨਾ ਤੁਸੀਂ ਕਮੈਂਟ ਕਰਦੇ ਆ ਜਾਂ। ਹਾਂਜੀ। ਹਾਂ, ਜਾਂ ਤੁਸੀਂ ਸਾਨੂੰ ਦੇਖਦੇ ਆ, ਪਸੰਦ ਕਰਦੇ ਆ। ਹਾਂਜੀ।
ਅਸੀਂ ਰੋਟੀ ਤੋਂ ਬਿਨਾਂ ਰਹਿ ਲਵਾਂਗੇ ਇੱਕ ਦਿਨ ਬਾਅਦ, ਤੁਹਾਡੇ ਕਮੈਂਟ ਜਦੋਂ ਆਉਂਦੇ ਨਾ ਫਿਰ ਸਾਡੀ ਭੁੱਖ ਮਾਰ ਜਾਂਦੀ ਹੈ।
ਹਾਂਜੀ, ਵਧੀਆ ਲੱਗਦਾ।
ਇਹ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਜ਼ਰੂਰ ਦੇਵਾਂਗੇ। ਮੇਰਾ ਵੀ ਚੱਲ ਠੀਕ ਹੈ, ਕੱਲ੍ਹ ਨੂੰ ਫਿਰ ਕੋਈ ਆਪਾਂ ਦਿਨ ਸਾਡੇ ਨਾਲ ਹਾਂ ਲੈ ਕੇ ਆਵਾਂਗੇ।
ਮਿਲਦੇ ਆ ਅਗਲੇ ਨੈਕਸਟ ਐਪੀਸੋਡ ਵਿੱਚ।
ਧੰਨਵਾਦ।